ਜਿਸ ਤਰ੍ਹਾਂ ਸਾਰੀ ਸੰਤ ਜਾਣਦੀ ਆ ਕਿ ਹੁਣ ਜਿਹੜਾ ਦੌਰ ਆ ਉਹ ਇਲੈਕਸ਼ਨ ਦਾ ਆ ਚੁੱਕਾ ਤੇ ਇਹ ਜਿਹੜਾ ਫੈਸਲਾ ਅੱਜ ਮੀਟਿੰਗ ਦੇ ਵਿੱਚ ਕੋਈ ਸੱਟਾ ਕੱਢਿਆ ਗਿਆ ਸਾਰੀਆਂ ਜਥੇਬੰਦੀਆਂ ਸਤਕਾਰ ਕਮੇਟੀਆਂ ਭਾਈ ਦਾਇਆ ਸਿੰਘ ਜੀ ਭਾਈ ਪੰਜਾਬ ਸਿੰਘ ਤੇ ਹੋਰ ਸਤਕਾਰਯੋਗ ਅਸਤੀਆਂ ਭਾਈ ਸੰਦੀਪ ਸਿੰਘ ਦੇ ਭਰਾ ਤੇ ਹੋਰ ਵੀ ਜਥੇਬੰਦੀਆਂ ਬੜੀਆਂ ਕਿਡੀਆਂ ਜਿੰਨਾ ਸੰਯੋਗ ਦਿੱਤਾ ਇੰਨੀ ਗੱਲ ਕਹੀ ਆ ਕਿ ਜਿਸ ਤਰ੍ਹਾਂ ਭਾਈ ਅਮਰਪਾਲ ਸਿੰਘ ਨੂੰ ਮੈਦਾਨ ਦੇ ਵਿੱਚ ਤਾਰਿਆ ਇਸ ਤਰ੍ਹਾਂ ਇਹ ਜਿਹੜਾ ਜੋਧਾ ਭਾਈ ਸੰਦੀਪ ਸਿੰਘ ਸਣੀ ਇਹਨੂੰ ਵੀ ਜਿਹੜਾ ਵਾ ਇਲੈਕਸ਼ਨ ਜਿਹੜੀ ਐਮਰਸਲ ਸਾਹਿਬ ਤੋਂ ਲੜਾਈ ਜਾਵੇ ਕਿ ਸਾਰੀਆਂ ਸੇਖ ਸੰਗਤਾਂ ਦੇ ਫੋਨ ਆਉਂਦੇ ਸੀ ਇਨ੍ਹਾਂ ਵੀਰਾਂ ਨੂੰ ਵੀ ਆਉਂਦੇ ਸੀ ਇਨ੍ਹਾਂ ਦੇ ਬ੍ਰਦਰਾਂ ਨੂੰ ਭਾਈ ਸੰਦੀਪ ਸਿੰਘ ਦੇ ਜਥੇਬੰਦੀਆਂ ਨੂੰ ਵੀ ਭਾਈ ਗੁਲਬੀਰ ਸਿੰਘ ਨੂੰ ਭਾਈ ਦਇਆ ਸਿੰਘ ਨੂੰ ਭਾਈ ਹੋਰ ਵੀ ਸਕਾਰਤਕ ਪੰਜਾਬ ਸਿੰਘ ਮੋੜੀਆਂ ਹਸਤੀਆਂ ਵਾਸਪ ਪੰਜਾਬ ਅਸੀਂ ਸਾਰਿਆਂ ਰਲ ਕੇ ਅੱਜ ਇਕੱਤਰ ਹੋ ਗਏ ਸਾਰੀਆਂ ਜਥੇਬੰਦੀਆਂ ਹੋਰ ਵੀ ਜਥੇਬੰਦੀਆਂ ਜਿਨ੍ਹਾਂ ਹਵਾਰਾ ਕਮੇਟੀ ਜਾਂ ਹੋਰ ਵੀ ਜਥੇਬੰਦੀਆਂ ਸਾਡੇ ਨਾਲ ਨੇ ਅੱਜ ਕਾਫੀ ਜਥੇਬੰਦੀਆਂ ਨੂੰ ਕੁਝ ਪਰਸਨਲ ਕੋਈ ਆਪ ਦੇ ਨਿੱਜੀ ਕੰਮ ਸੀ ਉਹਦੇ ਕਰਕੇ ਆਈ ਨਹੀਂ ਕਈਆਂ ਸਤਾਰ ਕਮੇਟੀਾਂ ਵੀ ਹੋਰ ਹੋਣੀਆਂ ਸੀ ਅੱਜ ਜਿਹੜਾ ਐਲਾਨਿਆ ਅਸੀਂ ਭਾਈ ਸੰਦੀਪ ਸਿੰਘ ਸਣੀ ਨੂੰ ਇਲੈਕਸ਼ਨ ਦੇ ਵਿੱਚ ਖਿਲਾਰਨ ਦਾ ਜਿਹੜਾ ਐਮਪੀ ਦੀ ਸੀਟ ਲੜਾਉਣ ਦਾ ਜਿਹੜਾ ਵਾ ਇਹ ਫੈਸਲਾ ਕੀਤਾ ਸਾਰੀ ਸੰਤ ਨੂੰ ਅਪੀਲ ਕਰਦੇ ਆ ਸਾਰੀਆਂ ਸਿੱਖ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਆ ਤੇ ਸਿਆਸੀ ਬੰਦੇ ਜਿਹੜੇ ਸਿਆਸੀ ਦੌਰ ਤੇ ਚੱਲਦੇ ਨੇ ਜਿਹੜੇ ਆਪਣੇ ਆਪ ਨੂੰ ਸਿੱਖ ਸਮਝਦੇ ਨੇ ਉਹਨਾਂ ਦੇ ਚਰਣਾ ਜੀ ਵੀ ਅਪੀਲ ਕਰਦੇ ਆ ਕਿ ਜੇ ਕੋਈ ਇੱਥੇ ਅੰਮ੍ਰਿਤਸਰ ਦੇ ਵਿੱਚ ਕੋਈ ਖੜਾਵਾ ਸਿੰਘ ਤੇ ਉਹ ਜਿਹੜਾ ਸੰਦੀਪ ਸਿੰਘ ਨੂੰ ਜ਼ਰੂਰ ਨਾਲ ਆਪਣਾ ਸਾਥ ਦੇਵੇ ਤੇ ਕਿਉਂਕਿ ਇਹ ਜੌਹਦੀ ਦੀ ਕੁਰਬਾਨੀ ਬੜੀ ਆ ਜੇ ਉਸ ਬੰਦੇ ਨੇ ਗਾਲ ਕੱਢੀ ਤੇ ਉਹਨੇ ਸਾਰੀ ਕੌਮ ਨੂੰ 2% ਨੂੰ ਗਾਲ ਕੱਢੀ ਉਹਦੇ ਵਿੱਚ ਇਹ ਨਹੀਂ ਕਿ ਮੀਡੀਆ ਵਾਲੇ ਵਿੱਚੋਂ ਬਾਹਰ ਸੀ ਜਾਂ ਕੋਈ ਪੰਜਾਬ ਸਰਕਾਰ ਵਾਲੇ ਜਿਹੜੇ ਮੁਲਾਜ਼ਮ ਹੈ ਉਹ ਬਾਹਰ ਸੀ ਜਾਂ ਕੋਈ ਪ੍ਰਸ਼ਾਸਨ ਨਾਲ ਜਾਂ ਸਿਆਸੀ ਬੰਦੇ ਜਾਂ ਕੋਈ ਆਮ ਜਨਤਾ ਜਾਂ ਪੰਥਕ ਆਗੂ ਕੋਈ ਬਾਹਰ ਸੀ 2% ਦੇ ਵਿੱਚ ਹਰ ਇੱਕ ਸਿੱਖ ਹੁੰਦਾ ਉਹਨੂੰ ਉਸ ਬੰਦੇ ਨੂੰ ਜਿਹੜਾ ਵਾ ਉਹਨੇ ਸੌਦਾ ਲਾਇਆ ਕਿਉਂਕਿ ਉਹ ਉਹਦੇ ਲਫ਼ਜ਼ਾਂ ਕਰਕੇ ਔਰ ਕਿਸੇ ਕੌਮ ਨਾਲ ਸਾਡਾ ਕੋਈ ਵੀ ਅਜੇ ਤੱਕ ਵੈਰ ਵਿਰੋਧ ਨਹੀਂ ਸਾਡੇ ਵਾਸਤੇ ਸਾਰੀਆਂ ਕੌਮਾਂ ਸਤਿਕਾਰਯੋਗ ਨੇ ਪਰ ਜਿਹੜਾ ਕੋਈ ਵੀ ਕੌਮ ਨੂੰ ਟਾਰਗੇਟ ਕਰਦਾ ਅਸੀਂ ਕਿਸੇ ਦੀ ਕੌਮ ਨੂੰ ਜਾਂ ਕਿਸੇ ਧਰਮ ਪੰਥ ਨੂੰ ਅਸੀਂ ਟਾਰਗੇਟ ਨਹੀਂ ਕਰਦੇ ਪਰ ਜਿਹੜਾ ਕੋਈ ਸਾਨੂੰ ਟਾਰਗੇਟ ਕਰਦਾ ਭਾਵੇਂ ਕੋਈ ਟਾਈਮ ਪੈ ਕੇ ਵੀ ਜਿਹੜਾ ਇਹ ਮਸਲਾ ਹੱਲ ਕਰਨਾ ਪਵੇ ਤੇ ਕੌਮ ਕਰਦੀ ਆ ਇਸ ਕਰਕੇ ਸਾਰੀ ਕੌਮ ਨੂੰ ਪਈ ਲਿਆ ਕਿ ਗਾਲ ਜੇ ਕੱਢਦਾ ਸੀ ਤੇ ਸਾਰੀ ਕੌਮ ਨੂੰ ਕੱਢਦਾ ਸੀ ਬੜੀ ਤਗੜੀ ਕੁਰਬਾਨੀ ਛੋਟੇ ਛੋਟੇ ਬੱਚੇ ਤੇ ਨਾ ਉਹਨੇ ਕੋ ਘਰ ਵੇਖਿਆ ਕਾਰੋਬਾਰ ਵੇਖਿਆ ਉਸ ਯੋਧੇ ਨੇ ਕੁਰਬਾਨੀ ਦੇ ਕੇ ਅੱਜ ਜੇਲ੍ਹ ਦੇ ਵਿੱਚ ਨੇ ਆਪਣਾ ਫਰਜ਼ ਬਣਦਾ ਸਾਰਿਆਂ ਦਾ ਕਿ ਸਾਰੇ ਰਲ ਮਿਲ ਕੇ ਜਿੱਥੇ ਵੀ ਜਿਸ ਤਰ੍ਹਾਂ ਵੀ ਕੋਈ ਸਹਿਯੋਗ ਕਰ ਸਕਦਾ ਤੁਨੋਂ ਮਨੋਂ ਤੁਨੋਂ ਉਹ ਸਾਰੇ ਆਪਾਂ ਰਲ ਕੇ ਜਿਹੜਾ ਵਾ ਆਪਾਂ ਇਹ ਸੰਦੀਪ ਸਿੰਘ ਸਾਣੀ ਦਾ ਆਪਾਂ ਜਿਹੜਾ ਵਾ ਸਾਥ ਦਈਏ ਉਸ ਯੋਧੇ ਨੂੰ ਇਹੋ ਹੀ ਉਪਰਾਲਾ ਇੱਕ ਹੈਗਾ ਵਾ ਕਿ ਜਿਸ ਤਰ੍ਹਾਂ ਭਾਈ ਅਮਰਤਪਾਲ ਦਾ ਸਾਥ ਸਾਰੇ ਵੀਰੋ ਭਾਈ ਅਮਰਤਪਾਲ ਦਾ ਵੀ ਸਾਥ ਦਈਏ ਕਿਉਂਕਿ ਉਹ ਵੀ ਵੀ ਇੰਨਾ ਬੜਾ ਤਗੜਾ ਧੱਕਾ ਹੋਇਆ ਉਹਨਾਂ ਨੌਜਵਾਨਾਂ ਦਾ ਬੜਾ ਤਗੜਾ ਧੱਕਾ ਹੋਇਆ ਤੇ ਆਪਾਂ ਸਾਰੇ ਰਲ ਕੇ ਜਿਹੜਾ ਵਾ ਇਹ ਸੰਦੀਪ ਸਿੰਘ ਸਣੀ ਨੂੰ ਜਿਤਾਈਏ ਜਿਤਾ ਕੇ ਦੇ ਨੂੰ ਬਾਹਰ ਕਢਵਾ ਗਏ ਤੇ ਇਹਨੂੰ ਜਿਹੜਾ ਐਮਪੀ ਦੀ ਸੀਟ ਤੇ ਭਾਈਏ ਇਸ ਕਰਕੇ ਸਾਰੀ ਕੌਮ ਨੂੰ ਸਾਰੇ ਸਿੱਖ ਜਥੇਬੰਦੀਆਂ ਨੂੰ ਪਈ ਲਿਆ ਕਿ ਇਹ ਅਸੀਂ ਜਿਹੜਾ ਵਾ ਆਪਣਾ ਸੰਦੀਪ ਸਿੰਘ ਸਣੀ ਨੂੰ 7 ਤਰੀਕ ਨੂੰ ਜਿਹੜਾ ਵਾ ਕਾਗਜ਼ ਭਰਨਾ ਜਿਹੜਾ ਜਾ ਰਹੇ ਆ ਤੇ ਪਹਿਲਾਂ ਜਿਹੜਾ ਅਰਦਾਸ ਬੈਨਦੀ ਸਤਿਗੁਰ ਦੇ ਚਰਨਾਂ 'ਚ ਸ੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਅਕਾਲ ਤਖਤ ਸਾਹਿਬ 9 ਵਜੇ ਦਾ ਟਾਈਮ ਹੈ ਜੀ 9 ਵਜੇ ਸਾਰੀ ਸਿੱਖ ਸੰਗਤ ਨੂੰ ਬੇਨਤੀ ਹੈ ਕਿ ਪਹਿਲੋਂ ਅਕਾਲ ਤਖਤ 'ਤੇ ਸਭ ਪਹੁੰਚਣ ਤੇ ਉੱਥੇ ਆਪਾਂ ਅਰਦਾਸ ਬੇਨਤੀ ਸਤਿਗੁਰ ਦੇ ਚਰਨਾਂ 'ਚ ਕਰਕੇ ਤੇ ਇਸ ਯੋਧੇ ਨੂੰ ਛਡਾਉਣ ਵਾਸਤੇ ਆਪਾਂ ਕਾਗਜ਼ ਭਰਨ ਜਾਣਾ ਵਾ ਤੇ ਸਾਰੇ ਹੀ ਨਾਲ ਮਿਲ ਕੇ ਆਪਾਂ ਜਿਹੜਾ ਇਹ ਹਲੋਣਾ ਦਈਏ ਕਿਉਂਕਿ ਇਹ ਕੋਈ ਘਰ ਦੇ ਜਾਂ ਕੋਈ ਜ਼ਮੀਨ ਦੇ ਮਸਲੇ ਦੇ ਨਹੀਂ ਹੈ ਯੋਧਾ ਅੰਦਰ ਗਿਆ ਇਹ ਕੌਮ ਵਾਸਤੇ ਗਿਆ ਤੇ ਕੌਮ ਦਾ ਵੀ ਫਰਜ਼ ਅੱਜ ਬਣਦਾ ਕਿ ਕੀ ਆਪਾਂ ਕੀ ਕਰਨਾ ਆਪਾਂ ਛੋਟਾ ਜਿਹਾ ਗੂਠਾ ਨੱਪਣਾ ਤੇ ਉਸ ਯੋਧੇ ਦੀ ਮਦਦ ਹੋ ਜਾਣੀ ਆ ਇਹ ਇਹ ਗੁੱਠੇ ਨੂੰ ਜਿਹੜਾ ਵਾ ਇਹ ਗੁੱਠੇ ਨਾਲ ਹੀ ਤੁਹਾਡਾ ਜਿਹੜਾ ਵਾ ਉਹ ਜੋਧਾ ਬਾਹਰ ਆ ਜਣਾ ਵਾ ਤੇ ਜਿਹੜੀਆਂ ਆਉਣ ਵਾਲੀਆਂ ਜਿਹੜੀਆਂ ਟਾਈਮ ਆ ਜਿਹੜਾ ਆਉਣ ਵਾਲਾ ਸਮਾਂ ਵਾ ਸਾਨੂੰ ਬਾਰ-ਬਾਰ ਵੇਖੋ ਅਸੀਂ ਉਹਨਾਂ ਬੰਦਿਆਂ ਨੂੰ ਜਿਤਾ ਕੇ ਉਥੇ ਭੇਜਦੇ ਤੁਹਾਡੀ ਕੌਮ ਦੀ ਕੋਈ ਗੱਲ ਨਹੀਂ ਕਰਦਾ ਤੁਹਾਡੇ ਪੰਜਾਬ ਦੇ ਹਿੱਤ ਦੀ ਗੱਲ ਕੋਈ ਨਹੀਂ ਕਰਦਾ ਪਰ ਅੱਜ ਇਹਨਾਂ ਜੋਧਿਆਂ ਨੇ ਜਿਸ ਤਰ੍ਹਾਂ ਜਾਂ ਲੱਖਾ ਸਦਾਨਾ ਖਲੋਵੇ ਜਾਂ ਮਾਨਸਾਹ ਖਲੋਵੇ ਜਾਂ ਹੋਰ ਵੀ ਕੋਈ ਖਲੋਣ ਤੇ ਜਿਹੜੇ ਪੰਥ ਕਾਗੂ ਆ ਉਹਨਾਂ ਬੰਦਿਆਂ ਨੂੰ ਆਪਾਂ ਸੰਜੋਗ ਦੇਣਾ ਚਾਹੀਦਾ ਜਿਹੜੇ ਪੰਥ ਦੇ ਹਿੱਤ 'ਚ ਗੱਲ ਕਰਦੇ ਆ ਤੇ ਇਸ ਕਰਕੇ ਬੇਨਤੀ ਕਰਦੇ ਆ ਸਾਰੀ ਸੰਗਤ ਅੱਗੇ ਕਿ ਆਪਾਂ 7 ਤਰੀਕ ਨੂੰ 9 ਵਜੇ ਅਕਾਲ ਤਖਤ ਸਾਹਿਬ ਪਹੁੰਚ ਕੇ ਅਰਦਾਸ ਬੇਨਤੀ ਕਰਕੇ ਤੇ ਫੇਰ ਉੱਥੋਂ ਚੱਲੇ ਜਿਹੜੇ ਆ ਆਪਾਂ ਕਚੇਰੀ ਨੂੰ ਪਾਵਾਂਗੇ ਬਾਕੀ ਜੋ ਵਿਚਾਰ ਆ ਕੁਝ ਭਾਈ ਸੰਦੀਪ ਸਿੰਘ ਸਣੀ ਦੇ ਭਰਾ ਵੀ ਆਪਣੇ ਰੱਖਣਗੇ ਭਾਈ ਬਲਬੀਰ ਸਿੰਘ ਲੜਦੇ ਆ ਅਸੀਂ ਸਭ ਨੂੰ ਲੱਗਦਾ ਨਹੀਂ ਕਿ ਜਿਹੜੇ ਪੰਥ ਦਰਬੀ ਦੇ ਦੋਖਾ ਦੇਣਗੇ ਬਿਲਕੁਲ ਜੀ ਜਿਸ ਤਰ੍ਹਾਂ ਆਪ ਭਾਈ ਆਪਣਾ ਮਾਨਸਿੰਘ ਜੀ ਮਾਨਿਆ ਉਹ ਦਾਸਾ ਲਾਏ ਸੀ ਤੇ ਆਪਾਂ ਭਾਈ ਮਾਨਸਿੰਘ ਮਾਨ ਨੂੰ ਵੀ ਇਹੋ ਗੱਲ ਕਹੀ ਸੀ ਵੀ ਭਾਈ ਸਾਹਿਬ ਤੁਸੀਂ ਪਹਿਲਾਂ ਸੰਦੀਪ ਸਿੰਘ ਦੇ ਪਰਿਵਾਰ ਨਾਲ ਗੱਲ ਕਰੋ ਗੱਲ ਕਰਕੇ ਤੇ ਤੁਸੀਂ ਕੋਈ ਵੀ ਜਿਹੜਾ ਮદાન ਚੁੱਤ ਆਪਣਾ ਜਿਸ ਤਰ੍ਹਾਂ ਮੈਂ ਕਹਣਾ ਵੀ ਆਪਸੀ ਵਿਚਾਰ ਕਰਕੇ ਤੇ ਫਿਰ ਉੱਥੇ ਰੋ ਤੇ ਉਹ ਪਤਾ ਨਹੀਂ ਕੋਈ ਕੀ ਸ਼ਾਇਦ ਟਾਈਮ ਨਹੀਂ ਲੱਗਾ ਕਿ ਇਸ ਤਰ੍ਹਾਂ ਇਹ ਸਤਕਾਰ ਜੋ ਕਿ ਸਾਡੇ ਤੇ ਬਾਕੀ ਜੋ ਗੁਰੂ ਸਾਹਿਬ ਦੇ ਹੱਥ ਵਸਿਆ ਉਹਨਾਂ ਤਾਂ ਉਹ ਇਹ ਫਰਜ ਤੇ ਬਣਦਾ ਕਿ ਕੁਰਬਾਨੀ ਇਹ ਯੋਧੇ ਦੀ ਬਹੁਤ ਆ ਤੇ ਮੈਦਾਨ ਸਾਡੇ ਕੋਲ ਬਹੁਤ ਜ਼ਿਆਦਾ ਤਗੜਾ ਵਾ ਪੰਜਾਬ ਦੇ ਵਿੱਚ ਜੇ ਅਸੀਂ ਪੰਜਾਬ ਤੋਂ ਪਛਾਹ ਇਹ ਅੰਮ੍ਰਿਤਸਰ ਤੋਂ ਪਛਾੜ ਜਾਗੇ ਤੇ ਬਾਕੀ ਸਾਡੇ ਕੋਲ ਬਹੁਤ ਜ਼ਿਆਦਾ ਖਾੜਾ ਵਾ ਕਿਸ ਥਾਂ ਵੀ ਅਸੀਂ ਖੜ ਸਕਦੇ ਆ ਤੇ ਅਮਰਤਪਾਲ ਦਾ ਖਾੜਾ ਤੇ ਭਾਈ ਸੰਦੀਪ ਸਿੰਘ ਸਣੀ ਦਾ ਖਾੜਾ ਜਿਹੜਾ ਇਹ ਸਾਰਿਆਂ ਚ ਸਿਆਸੀ ਪਾਰਟੀਆਂ ਨੂੰ ਛੱਡ ਦੇਣਾ ਚਾਹੀਦਾ ਤੇ ਇਸ ਬੰਦੇ ਨੂੰ ਜਿਹੜਾ ਵਾ ਅੱਗੇ ਦੋਵਾਂ ਨੂੰ ਲਿਆਉਣਾ ਚਾਹੀਦਾ ਮੈਂ ਤੇ ਇਹੋ ਅਪੀਲ ਕਰਦਾ ਸਾਰੀ ਸੰਗਤ ਅਕਿ ਵੀ ਆ ਮੌਕਾ ਜੋ ਬੜਾ ਤਗੜਾ ਸਾਨੂੰ ਮਿਲਿਆ ਤੇ ਇਹ ਮੌਕਾ ਖਵਾਈਏ ਨਾ ਇਹ ਜਿਹੜਾ ਦੁਸ਼ਮਣ ਆ ਤੁਹਾਡੇ ਵਿੱਚ ਜਿਹੜਾ ਬੜੇ ਚਿਰ ਦਾ ਵੜਿਆ ਵਾ ਇਹਨੂੰ ਕੱਢਣ ਦਾ ਜਿਹੜਾ ਵਾ ਇੱਕੋ ਹੀ ਅਪਰਾਲਾ ਵਾ ਕਿ ਇਹਨਾਂ ਯੋਧਿਆਂ ਨੂੰ ਜਿਤਾ ਕੇ ਤੇ ਜਿਹੜਾ ਜਿੱਥੇ ਮੋਦੀ ਬੰਦਾ ਉਹ ਸੈਂਟਰ ਦੇ ਵਿੱਚ ਜਿਹੜਾ ਵਾ ਇਹਨਾਂ ਯੋਧਿਆਂ ਨੂੰ ਉੱਥੇ ਜਾ ਕੇ ਭਾਈਏ ਜਿੱਥੇ ਆਪਣੀ ਕੌਮ ਦੀ ਜਿਹੜੀ ਗੱਲ ਆ ਕੋਈ ਕਰਨ ਵਾਲਾ ਯੋਧਾ ਹੋਵੇ ਵੱਡੀਆਂ ਜੱਲੀ ਬੰਦੀਆਂ ਨੂੰ ਗੱਲ ਖਾਲਸਾ ਨੂੰ ਚੋਣਾਂ ਦਾ ਬਾਈਕੜ ਕੀਤਾ ਜਾ ਰਿਹਾ ਹੈ ਕਿ ਇਹਨਾਂ ਦੇ ਉਹ ਅੱਜ ਨਹੀਂ ਕਰਦੇ ਉਹ ਤਾਂ ਪਹਿਲੇ ਦਿਨ ਹੀ ਉਹ ਇਸ ਤਰ੍ਹਾਂ ਕਰਦੇ ਵੀ ਆਪਣਾ ਬਾਈਕਟ ਰੱਖਦੇ ਨੇ ਉਹ ਆਪੋ ਆਪਣਾ ਜਥੇਬੰਦੀਆਂ ਦੇ ਜਿਹੜਾ ਆਪੋ ਆਪਣੇ ਸਹੂਲਿਆ ਜਾਂ ਆਪਾਂ ਕਿਸੇ ਨੂੰ ਵੀ ਤੇ ਕਿਸ ਤਰ੍ਹਾਂ ਟਾਰਗੇਟ ਨਹੀਂ ਕਰ ਸਕਦੇ ਬਾਕੀ ਸਾਨੂੰ ਪਤਾ ਵਾ ਕਿ ਭਵੇਂ ਅੰਦਰੂਨੀ ਤੌਰ ਤੇ ਸਾਡੀ ਮਦਦ ਕਰਨ ਕਿਉਂਕਿ ਕੌਮ ਦੀ ਇਹ ਹੀਰਾ ਵਾ ਇਹਦੀ ਮਦਦ ਮਜਬੂਰਨ ਕਾਰਨ ਸਭ ਨੂੰ ਕਰਨੀ ਪੈਣੀ ਹੈ ਕਿਉਂਕਿ ਭਾਵੇਂ ਕੋਈ ਨਾਮ ਹੀ ਚਾਵੇ ਨਾ ਤਾਂ ਤਾਂ ਵੀ ਉਹਨੂੰ ਇਹਨਾਂ ਯੋਧਿਆਂ ਦੀ ਜਿਹੜੀ ਮਦਦ ਹੈ ਉਹ ਕਰਨੀ ਪੈਣੀ ਹੈ ਇਹ ਗੱਲ ਤਾਂ ਸਾਨੂੰ ਪਤਾ ਵਾ ਕਿਉਂਕਿ ਹਰ ਇੱਕ ਬੰਦਾ ਇਸ ਯੋਧੇ ਦਾ ਰਿਣੀ ਹੈ ਪੀ ਅਸੀਂ ਐਸ ਜੌਹਦੇ ਦੇ ਦੇਨਦਾਰ ਆ ਸਾਰੇ ਜਿੰਨੇ ਵੀ ਆਪਣਾ ਆਪਾ ਸਿੰਘ ਬਿਠੇ ਆ ਜਾਂ ਜਥੇਬੰਦੀਆਂ ਜਾਂ ਬਾਹਰ ਦੀ ਸੰਗਤ ਨੂੰ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਜਿਹੜਾ ਇਹਨਾਂ ਵੀਰਾਂ ਦਾ ਇੰਨੀ ਪਸਲੀ ਨਹੀਂ ਇਹਨਾਂ ਦੀ ਹੈਗੀ ਕਿ ਜਿਹੜੀ ਐਮਪੀ ਦੀ ਸੀਟ ਲੜ ਸਕਣ ਇਹਨਾਂ ਨੂੰ ਵੱਧ ਤੋਂ ਵੱਧ ਤਨੋਂ ਮਨੋਂ ਤੁਹਾਨੂੰ ਜਿਹੜਾ ਮਤਲਬ ਕਰੋ ਹਾਂਜੀ ਉਦੋਂ ਕਿਹੜੇ ਲੈ ਕੇ ਆਓਗੇ ਜਿਵੇਂ ਲੀਡਰ ਲੈ ਕੇ ਹੁੰਦੇ ਆ ਹਾਂਜੀ ਕਿਹੜੇ ਮੁੱਦਿਆਂ ਤੇ ਆਪਾਂ ਮੁੱਦੇ ਦੇ ਪੰਜਾਬ ਦੇ ਹਿੱਤ ਦੀ ਗੱਲ ਕਰਾਂਗੇ ਅਸੀਂ ਜਿਹੜੀ ਪੰਜਾਬ ਦੀ ਗੱਲ ਹੈ ਜੋ ਪੰਜਾਬ ਨਾਲ ਧੱਕੇ ਹੋ ਰਿਹਾ ਜਿਸ ਤਰ੍ਹਾਂ ਸਾਡੇ ਆ ਪਰਤੀਆਂ ਬੰਦ ਹੋਈਆਂ ਸਾਡੇ ਪਾਣੀ ਖੋਏ ਜਾ ਰਹੇ ਆ ਮੁੱਦੇ ਇੱਕ ਇੱਕ ਦੇ ਪੰਜਾਬ ਦੇ ਪਤਾ ਨਹੀਂ ਕਿੰਨਾ ਮੁੱਦਾ ਨਸ਼ਾ ਜਿਹੜਾ ਵੇਖੋ ਕਿੰਨੀ ਨੌਜਵਾਨੀ ਦਾ ਘਾਣ ਹੋਣ ਰਿਹਾ ਮੁੱਦਾ ਇੱਕ ਨਹੀਂ ਸਾਡਾ ਬਹੁਤ ਜ਼ਿਆਦਾ ਮੁੱਦਾ ਵਾ ਜੇ ਤੇ ਅਸੀਂ ਮੁੱਦਿਆਂ ਤੇ ਗੱਲ ਕਰਨ ਲੱਗੇ ਤੇ ਘੱਟੋ ਘੱਟ ਇੱਥੇ 2 ਘੰਟੇ ਲੱਗ ਜਾਣਗੇ ਆਪਾਂ ਨੂੰ ਇਹ ਮੁੱਦੇ ਬਹੁਤ ਆ ਪੰਜਾਬ ਦੇ ਜਿਹੜੇ ਪੰਜਾਬ ਨਾਲ ਜਿਹੜਾ ਧੱਕਾ ਹੋ ਰਿਹਾ ਜਿਹੜਾ ਭਰਤੀਆਂ ਦਾ ਜਾਂ ਕੋਈ ਜਿਸ ਤਰ੍ਹਾਂ ਵੀ ਕੋਈ ਨਸ਼ਿਆਂ ਦਾ ਜਾਂ ਹੋਰ ਵੀ ਪਾਣੀਆ ਦਾ ਬੜੇ ਧੱਕੇ ਹੋ ਰਿਹਾ ਉਹਨਾਂ ਮੁੱਦਿਆਂ ਦੇ ਬੰਦੀ ਸਿੰਘਾਂ ਦਾ ਵੀ ਹੋ ਰਿਹਾ ਹੁਣ ਜਿੱਦਾਂ ਬੰਦੀ ਸਿੰਘ ਤੇ ਗੱਲ ਕਰਦੇ ਵੀ ਇਹਦੇ ਯੋਧੇ ਜਿੱਦਾਂ ਜਗਤਾਰ ਸਿੰਘ ਹਵਾਰਾ ਵਾ ਉਧਰ ਵੀ ਮੈਨੂੰ ਮੈਂ ਬੇਨਤੀ ਕਰਦਾ ਸੰਗਤ ਨੂੰ ਵੀ ਉਹ ਜੋ ਦਿਨ ਵੀ ਆਪਾਂ ਇਕ ਧਰਨਿਆਂ ਦੇ ਨਾਂ ਭਾਰੇ ਜੀਏ ਆਪਾਂ ਨਾਰਿਆਂ ਦੇ ਨਾਂ ਰਹਿ ਜੀਏ ਉਸ ਜੁਹਦੇ ਨੇ ਵੀ ਖਲਾਰਨ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜਾ ਕੌਮ ਆ ਕੌਮ ਬੜਾ ਸਾਥ ਦਿੰਦੀ ਆ 200 ਪਾਲ ਸਿੰਘ ਦੇ ਚੌਨ ਮੈਦਾਨ ਚੁੱਤਰਨ ਤੋਂ ਬਾਅਦ ਇਹ ਫੈਸਲਾ ਲਿੱਤਾ ਗਿਆ ਜਾਂ ਸੰਦੀਪ ਸ਼ਨੀ ਦਾ ਜੂ ਲੜਨ ਦਾ ਪਹਿਲਾ ਤੋਂ ਫੈਸਲਾ ਨਹੀਂ ਇਹ ਬੜੇ ਚਰਤਾ ਇਹ ਨੌਜਵਾਨ ਮੁੰਡੇ ਜਿਹੜੇ ਆ ਇਹ ਕਰਦੇ ਫਿਰਦੇ ਸੀ ਤਾਂ ਮੈਂ ਤੇਨਾਂ ਨੂੰ ਉਦੋਂ ਕਹੇ ਵੀ ਇਹ ਅੰਮ੍ਰਿਤਪਾਲ ਤੋਂ ਪਹਿਲਾਂ ਤੋਂ ਵੀ ਜਿਹੜੀ ਗੱਲ ਜਿਹੜੀ ਇਹਨਾਂ ਚਲਾਈ ਸੀ ਪਰ ਉਦੋਂ ਤੋਂ ਹੀ ਮੈਨੂੰ ਕਹੇ ਵੀ ਤੁਸੀਂ ਲਾਨ ਕਰ ਦਿਓ ਪਤਾ ਨਹੀਂ ਕਿਹੜੀ ਗੱਲਾਂ ਕੀ ਵਿਚਾਰ ਇਹਨਾਂ ਦਾ ਵਿਚਾਰਿਆਂ ਦਾ ਬਦੂ ਹਰ ਬੰਦਾ ਸੋਚਦਾ ਬੜਾ ਤਕੜਾ ਤੇ ਬੜਾ ਸੋਚਣ ਦੇ ਬਾਵਜੂਦ ਸੰਗਤਾਂ ਦੇ ਫੋਨ ਆਏ ਇਹਨਾਂ ਨੂੰ ਫਿਰ ਸਰਕਤਾਂ ਦੀ ਜਿਹੜੀ ਆ ਉਹ ਗੱਲ ਜਿਹੜੀ ਆ ਉਹ ਨਹੀਂ ਮੁੜੀ ਜਾਂਦੀ ਤੇ ਦੇਸ਼ ਵਿਦੇਸ਼ ਦੇ ਵਿੱਚੋਂ ਸੰਗਤਾਂ ਦੇ ਫੋਨ ਆਉਂਦੇ ਸਾਨੂੰ ਵੀ ਆਉਂਦੇ ਰਹੇ ਆ ਇਸ ਕਰਕੇ ਸਾਨੂੰ ਜਿਹੜਾ ਵਾ ਇਹ ਜੋਧੇ ਨੂੰ ਜਿਹੜਾ ਮੈਦਾਨ ਦੇ ਵਿੱਚ ਕਾਰਨਾ ਪਿਆ ਸਿਮਰਨ ਜੀ ਮਾਨ ਜੀ ਨਾਲ ਗੱਲਬਾਤ ਕੀਤੀ ਜਾਏਗੀ ਸੰਦੀਪ ਸਿੰਘ ਦੀ ਜਿਹੜੀ ਮਦਦ ਕਰਨ ਲਈ ਬਿਲਕੁਲ ਜੀ ਬਿਲਕੁਲ ਸਤਿਕਾਰਯੋਗ ਹਸਤੀ ਹੈ ਸਾਡੀ ਉਹ ਸਿਮਰਨਜੀਤ ਸਿੰਘ ਮਾਨ ਸਾਡੀ ਕੌਮ ਦਾ ਹੀਰੇ ਆ ਉਹ ਕਿਉਂਕਿ ਉਹ ਸਾਨੂੰ ਇਸ ਕੱਲ ਦਾ ਮਾਣ ਵੀ ਆ ਤੇ ਉਹ ਸੰਦੀਪ ਸਿੰਘ ਸਣੀ ਦੇ ਹੱਕ ਦੇ ਵਿੱਚ ਬਹਿ ਜਾਣਗੇ ਉਹ ਦਿਲੋਂ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਪਿਆਰ ਕਰਦੇ ਐ ਨਹੀਂ ਗੱਲ ਤੇ ਬਾਕੀ ਜੋ ਵੀ ਆ ਕਹਿੰਦੇ ਨੇ ਸਹਿਬਾ ਤੋਂ ਵਡਿਆਈਆਂ ਜਿਸ ਭਾਵੇਂ ਤੇ ਦੇਣੀ ਤੇ ਵਡਿਆਈ ਗੁਰੂ ਸਾਹਿਬ ਨੇ ਉਹਨੂੰ ਹੀ ਆ ਜਿੰਨੂੰ ਭੋਣੀ ਆ ਬਾਕੀ ਆ ਭਾਈ ਸਾਹਿਬ ਤੁਸੀਂ ਜੋ ਆਨ ਕੀਤਾ ਤੁਸੀਂ ਭਰਾਵਰੇ ਭਜੇਵਾਨੀਆਂ ਨਾਲ ਰੱਖੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਾਫੀ ਚਿਰਾਂ ਤੋਂ ਸਾਨੂੰ ਸੰਗਤ ਦੇ ਪੀ ਲਾਹੌਰੀ ਹੀ ਸੰਗਤ ਬੋਲੋ ਕਿ ਸੰਦੀਪ ਸਿੰਘ ਨੂੰ ਚੌਂ ਦੇ ਮਦਾਰ ਚ ਉਤਾਰਿਆ ਜਾਵੇ ਇਹੀ ਸੰਗਤੀ ਬੇਨਤੀ ਮੰਨ ਕੇ ਹੀ ਸੰਗਤ ਨੇ ਕਿਹਾ ਹੈ ਤੇ ਬਸ ਸੰਗਤੀ ਬੇਨਤੀ ਮੰਨ ਕੇ ਹੀ ਇਹ ਚੀਜ਼ ਕੀਤੀ ਹੈ। ਇਹੀ ਸੰਗਤ ਨੂੰ ਹੁਣ ਕਹਿੰਨੇ ਕਿ ਵੱਧ ਚੜ ਕੇ ਸੰਦੀਪ ਸਿੰਘ ਦਾ ਸਾਥ ਦਿੱਤਾ ਜਾਵੇ। ਜਿਸ ਤਰ੍ਹਾਂ ਵੀ ਸੰਗਤ ਸਾਥ ਦੇ ਸਕਦੀ ਸੰਦੀਪ ਸਿੰਘ ਦਾ ਵੱਧ ਵੱਧ ਸਾਥ ਦਿੱਤਾ ਜਾਵੇ। ਕਿਦੋਂ ਤੋਂ ਚੋਣ ਪ੍ਰਚਾਰ ਸ਼ੁਰੂ ਕੀਤਾ ਜਾ ਸਕਦਾ ਹੈ? ਦੇਖੋ ਸਾਰੀ ਡਿਸਕਸ਼ਨ ਹੋਣੀ ਮੀਟਿੰਗ ਉਸ ਤੋਂ ਬਾਅਦ ਜਿੱਥੇ ਬੰਦੀਆਂ ਨਾ ਕਰ ਲੈਣੀਆਂ ਉਸ ਤੋਂ ਬਾਅਦ ਪਤਾ ਲੱਗ ਜਾਏਗਾ ਚੋਣ ਪ੍ਰਚਾਰ ਹੈ ਕਿਸ ਤਰ੍ਹਾਂ ਸ਼ੁਰੂ ਕਰ ਰਹੀ ਹੈ। ਅਸੀਂ ਵੀ ਵਾਲੀ ਚੋਣ ਲੜਨ ਜਾ ਰਹੇ ਹਾਂ ਇਹ ਮਹਿਸੂਸ ਕਰਦੇ। ਦੇਖੋ ਜੀ ਇਹ ਮਹਿਸੂਸ ਹੋਣਾ ਇਹ ਸਤਿਗੁਰੂ ਨੂੰ ਪਤਾ ਜੀ ਕਿਹੜੇ ਗਰਾ ਤੇ ਹੀ ਤੋਰਿਆ ਸਾਨੂੰ ਤੇ ਮਾਲਕ ਮਾਲਕ ਨੂੰ ਪਤਾ ਵੀ ਕਿਸ ਤਰ੍ਹਾਂ ਹੋਣਾ ਕੰਮ ਤੇ ਸਾਨੂੰ ਤਾਂ ਕੁਝ ਪਤਾ ਵੀ ਨਹੀਂ ਐ ਵੀ ਤੁਹਾਨੂੰ ਕਹੀਏ ਕਿ ਇਹਨਾਂ ਨੂੰ ਸਾਲਾ ਕੁਝ ਆਈਡੀਆ ਵਜੇ ਕਿਵੇਂ ਕਰ ਲੈਣਾ ਕਿਵੇਂ ਨਹੀਂ ਕਰਨਾ ਇਸ ਸੰਬੰਧੀ ਆਪਣੇ ਐਡਵੋਕੇਟ ਨਾਲ ਗੱਲ ਕੀਤੀ ਸੀ ਹਾਂਜੀ ਹੋਈ ਉਹਨਾਂ ਨਾਲ ਡਿਸਕਸ਼ਨ ਜਿੱਥੇ ਬੰਦੀਆਂ ਨਾਲ ਮੀਟਿੰਗ ਕਰਨ ਤੋਂ ਪਹਿਲਾਂ ਵੀ ਆਪਾਂ ਗੱਲਬਾਤ ਹੋਈ ਸੀ ਉਹਨਾਂ ਨੇ ਕਹੇ ਸੀ ਇੱਕ ਵਾਰੀ ਆਪਣੇ ਐਡਵੋਕੇਟ ਸਾਹਿਬ ਨੂੰ ਪੁੱਛ ਲਓ ਜੀ ਸੰਦੀਪ ਸਿੰਘ ਚੌਣ ਲੜ ਸਕਦਾ ਵਾ ਤੇ ਆਪਾਂ ਉਹਨੂੰ ਚੌਣ ਮੈਦਾਨ ਚ ਤਾਰਨਾ ਚਾਹੁੰਦੇ ਆ ਇੱਕ ਵਾਰੀ ਉਹਨਾਂ ਨਾਲ ਜ਼ਰੂਰ ਗੱਲਬਾਤ ਕਰੋ ਤੇ ਅਸੀਂ ਆਪਣਾ ਵਕੀਲ ਸਾਹਿਬ ਨਾਲ ਕੀਤੀ ਗੱ ਕਿ ਚੋਂ ਲਾੜ ਸਕਦਾ ਵਾ ਕਿਹੜੇ ਕਿਹੜੇ ਚੋਂ ਮੇਰੇ ਨਾਲ ਟੀਮ ਮੈਦਾਨ ਵਿੱਚ ਕੁਝ ਅਸੀਂ ਜੀ ਪਹਿਲਾਂ ਤਾਂ ਮੁੱਦਾ ਸਾਡਾ ਬੰਦੀ ਸਿੰਘਾ ਦਾ ਵਾ ਜੀ ਜਿਹੜੇ ਸਾਡੇ ਸਜਾਵਾਂਪੁਰੀਆਂ ਕਰ ਚੁੱਕੇ ਬੰਦੀ ਸਿੰਘ ਤੇ ਆਪਾਂ ਪਹਿਲਾਂ ਸਾਡਾ ਮੁੱਦਾ ਵਾ ਤੇ ਉਸ ਤੋਂ ਬਾਅਦ ਨਸ਼ੇ ਦਾ ਮੁੱਦਾ ਵਾ ਦੇਖੋ ਨੌਜਵਾਨੀ ਸਾਰੀ ਖਤਮ ਕੀਤੀ ਜਾ ਰਹੀ ਹੈ ਆਪਣੀ ਨੌਜਵਾਨੀ ਨੂੰ ਖਤਮ ਕਰ ਰਿਹਾ ਨੌਜਵਾਨੀ ਨੂੰ ਸਾਰੀ ਖਤਮ ਕੀਤੀ ਜਾ ਰਹੀ ਹੈ ਬੰਦੀ ਸਿੰਘਾ ਦਾ ਮੁੱਦਾ ਵਾ ਆਪਣਾ ਮੇਨੋਂ ਤਾਂ ਆਪਣਾ ਹੀ ਬੰਦੀ ਸਿੰਘ ਦਾ ਨਸ਼ੇ ਦਾ ਮਤਲਬ ਭਾਈ ਸੰਦੀਪ ਸਿੰਘ ਨਾਲ ਗੱਲ ਕੀਤੀ ਹਾਂਜੀ ਸੰਦੀਪ ਸਿੰਘ ਜੀ ਨਾਲ ਗੱਲ ਹੋਈ ਹੈ ਸਾਡੀ ਭਾਈ ਸੰਦੀਪ ਸਿੰਘ ਜੀ ਨਾਲ ਤੇ ਉਹਨਾਂ ਨੇ ਇਹੋ ਕਿਹਾ ਵਾ ਕਿ ਆਪਣਾ ਜਿੱਦਾਂ ਸੰਗਤ ਨੂੰ ਮਜੂਰੀਆ ਤੇ ਮੈਂ ਵੀ ਸੰਗਤਾਂ ਵਾ ਤੇ ਸੰਗਤ ਨਹੀਂ ਸੰਗਤ ਇਹ ਅਪੀ ਗਿਲਦੇ ਨਾਲ ਹੀ ਸਾਰਾ ਕੰਮ ਹੋਇਆ ਵਾ